ਇਹਦੇ ਵਿੱਚ ਹੀ ਜਿਹੜਾ ਹਰਜੋਤ ਸਿੰਘ ਜੀ, ਜਿਹੜੇ ਵੱਡੇ ਵੱਡੇ ਧੁਰੰਧਰ ਆ, ਉਹ ਵੀ ਡਿੱਗਣੇ ਜਿਹੜੇ ਉਹ ਸ਼ੁਰੂ ਹੋਏ ਨੇ। ਲੈਰੀ ਸਮਰਸ ਕਹਿੰਦੇ ਵੀ ਉਹਨਾਂ ਨੂੰ ਹੁਣ ਅਸਤੀਫਾ ਜਿਹੜਾ ਉਹ ਦੇਣਾ ਪੈ ਗਿਆ ਆ ਓਪਨ AI ਦੇ ਬੋਰਡ ਦੇ ਉੱਤੋਂ। ਕਾਰਨ ਉਸ ਦੇ ਪਿੱਛੇ ਇਹੀ ਆ ਵੀ ਲੈਰੀ ਸਮਰਸ ਦਾ ਨਾਮ ਵੀ ਜਿਹੜੀ ਐਪਸਟੀਨ ਫਾਈਲਸ ਦੇ ਵਿੱਚ ਹਰਜੋਤ ਸਿੰਘ ਜੀ ਆਇਆ ਸੀਗਾ ਤੇ ਉਸ ਤੋਂ ਬਾਅਦ ਦੇ ਵਿੱਚ ਇਹ ਹੁਣ ਜਿਹੜੇ ਉਹਨਾਂ ਨੂੰ ਓਪਨ AI ਦੇ ਜਿਹੜੇ ਬੋਰਡ ਆ ਉਸ ਤੋਂ ਅਸਤੀਫਾ ਜਿਹੜਾ ਉਹ ਦੇਣਾ ਪੈ ਗਿਆ ਹੈਗਾ ਆ। ਇਸ ਤੋਂ ਇਲਾਵਾ ਹੋਰ ਵੀ ਕਾਫੀ ਨਾਮ ਜਿਹੜੇ ਹਰਜੋਤ ਸਿੰਘ ਜੀ ਇਸ ਦੇ ਵਿੱਚ ਆਏ ਸੀ। ਦੇਖਦੇ ਆ ਕੀ ਹੁੰਦਾ। ਕਹਿੰਦੇ ਵੀ ਸਪੌਟਲਾਈਟ ਦੇ ਵਿੱਚ ਇਹ ਆ ਗਿਆ ਸੀਗਾ ਲੈਰੀ ਸਮਰਸ, ਐਪਸਟੀਨ ਐਸਟੇਟ ਦੇ ਜਿਹੜੇ 20,000 ਡਾਕੂਮੈਂਟ ਰਿਲੀਜ਼ ਕੀਤੇ ਗਏ ਸੀ ਉਹਨਾਂ ਦੇ ਵਿੱਚੋਂ। ਉਧਰ ਹਾਰਵਰਡ ਦਾ ਇਹ ਜਿਹੜਾ ਪੜ੍ਹਿਆ ਆ, ਇਹ ਸਾਬਕਾ ਟ੍ਰੈਜਰੀ ਸਕੱਤਰ ਵੀ ਰਿਹਾ ਆ ਤੇ ਹਾਰਵਰਡ ਯੂਨੀਵਰਸਿਟੀ ਦਾ ਇਹ ਸਾਬਕਾ ਪ੍ਰੈਜ਼ੀਡੈਂਟ ਵੀ ਰਿਹਾ ਆ ਤੇ ਬੋਰਡ ਆਫ ਡਾਇਰੈਕਟਰ ਤੋਂ ਇਹ ਰਿਜ਼ਾਈਨ ਕਰ ਚੁੱਕਾ ਆ ਤੇ ਹਾਰਵਰਡ ਨੇ ਜਿਹੜੀ ਇਸ ਦੇ ਵਿੱਚ ਇੰਟਰਨਲ ਇਨਵੈਸਟੀਗੇਸ਼ਨ ਆ ਉਹ ਚਾਲੂ ਜਿਹੜੀ ਉਹ ਕਰ ਦਿੱਤੀ ਹੈਗੀ ਆ। ਸੋ ਨਵੰਬਰ 2023 ਦੇ ਵਿੱਚ ਓਪਨ AI ਜਿਹੜੀ ਇਸ ਟਾਈਮ ਕਹਿ ਸਕਦੇ ਆ ਵੀ ਆਰਟੀਫੀਸ਼ੀਅਲ ਇੰਟੈਲੀਜੈਂਸ ਦੀ ਟੌਪ ਦੀ ਕੰਪਨੀ ਆ, ਉਹਦੇ ਬੋਰਡ ਨੂੰ ਇਸ ਨੇ 2023 ਦੇ ਵਿੱਚ ਜੁਆਇਨ ਕੀਤਾ ਸੀ। ਇਹ ਸਾਬਕਾ ਰਾਸ਼ਟਰਪਤੀ ਓਬਾਮਾ ਹੁਣਾਂ ਦਾ ਟੌਪ ਦਾ ਇਕਨੋਮਿਕ ਐਡਵਾਈਜ਼ਰ ਵੀ ਰਹਿ ਚੁੱਕਾ ਹੈ। ਪ੍ਰੈਜ਼ੀਡੈਂਟ ਬਿਲ ਕਲਿੰਟਨ ਦੇ ਅੰਡਰ ਇਹ ਟ੍ਰੈਜਰੀ ਸਕੱਤਰ ਜਿਹੜਾ ਆ ਉਹ ਵੀ ਰਹਿ ਚੁੱਕਾ ਆ ਤੇ ਹੁਣ ਇਹ ਅਸਤੀਫਾ ਜਿਹੜਾ ਆ ਓਪਨ AI ਦੇ ਬੋਰਡ ਤੋਂ ਜਿਹੜਾ ਉਹ ਦੇ ਚੁੱਕਾ ਹੈਗਾ ਆ।
ਲੈਰੀ ਸਮਰ, ਜਿਸ ਤਰ੍ਹਾਂ ਤੁਸੀਂ ਦੱਸਿਆ ਵੀ ਸਾਬਕਾ ਟ੍ਰੈਜਰੀ ਸੈਕਟਰੀ ਆ, ਸਾਬਕਾ ਪ੍ਰੈਜ਼ੀਡੈਂਟ ਰਹੇ ਆ ਹਾਰਵਰਡ ਯੂਨੀਵਰਸਿਟੀ ਦੇ, ਹਜੇ ਸਟਿਲ ਟੀਚ ਕਰਦੇ ਆ ਉੱਥੇ। ਤੇ ਓਪਨ AI ਜਿਹੜੀ ਆਰਟੀਫੀਸ਼ੀਅਲ ਇੰਟੈਲੀਜੈਂਸ ਦੀ ਬੋਰਡ ਆਫ ਡਾਇਰੈਕਟਰ ਆ, ਸੋ ਉਹਨਾਂ ਨੇ ਕਿਹਾ ਵੀ ਮੈਂ ਇਹ ਜਿਹੜਾ ਪਬਲਿਕ ਕਮਿਟਮੈਂਟ ਤੋਂ ਪਰੇ ਜਾ ਰਿਹਾ ਹੈਗਾ ਤੇ ਮੈਂ ਇਸ ਬੋਰਡ ਦੇ ਵਿੱਚੋਂ ਰਿਜ਼ਾਈਨ ਕਰਨ ਜਾ ਰਿਹਾ, ਇਹ ਮੈਂ ਡਿਸੀਜਨ ਲੈ ਲਿਆ ਹੈਗਾ। ਤੇ ਕਹਿੰਦੇ ਵੀ ਮੈਨੂੰ ਓਪਰਚੁਨਿਟੀ ਮਿਲੀ ਸੀ ਤੇ ਇਹਦੇ ਵਿੱਚ ਮੈਂ ਜੋ ਕਰ ਸਕਦਾ ਸੀ ਉਹ ਕੀਤਾ, ਪਰ ਕਲਾਸਿਸ ਕਹਿੰਦੇ ਹਜੇ ਵੀ ਮੈਂ ਹਾਰਵਰਡ ਯੂਨੀਵਰਸਿਟੀ ਟੀਚ ਕਰਦਾ ਰਹੂੰਗਾ। ਪਰ ਹਾਰਵਰਡ ਯੂਨੀਵਰਸਿਟੀ ਨੇ ਵੀ ਇਨਵੈਸਟੀਗੇਸ਼ਨ ਸ਼ੁਰੂ ਕਰ ਦਿੱਤੀ ਹੈਗੀ ਆ। 20,000 ਤੋਂ ਵੱਧ ਜਿਹੜੇ ਡਾਕੂਮੈਂਟਸ ਹੈਗੇ ਜਿਨ੍ਹਾਂ ਦੇ ਵਿੱਚ ਲੈਰੀ ਸਮਰਸ ਦਾ ਨਾਂ ਆਉਂਦਾ ਹੈਗਾ। 2001 ਤੋਂ 2026 ਤਾਈਂ ਹਾਰਵਰਡ ਯੂਨੀਵਰਸਿਟੀ ਦੇ ਜਿਹੜੇ ਪ੍ਰੈਜ਼ੀਡੈਂਟ ਲੈਰੀ ਸਮਰਸ ਰਹੇ ਹੈਗੇ ਆ। ਸਟੂਡੈਂਟ ਨਿਊਜ਼ਪੇਪਰ ਉੱਥੇ ਯੂਨੀਵਰਸਿਟੀ ਦਾ ਦਾ ਕ੍ਰਿਮਸਨ, ਉਹਨਾਂ ਦੇ ਇੱਕ ਸਪੋਕਸਮੈਨ ਆ ਜੋਨਾਥਨ ਸਵੇਨ, ਉਹਨਾਂ ਨੇ ਇਹ ਕਿਹਾ ਵੀ ਇਹ ਜਿਹੜੀ ਹਾਰਵਰਡ ਯੂਨੀਵਰਸਿਟੀ 'ਚ ਜਿਹੜੇ ਲੋਕ ਇਨਵੋਲਵ ਆ, ਇਦਾਂ ਦੇ ਪ੍ਰੋਫੈਸਰ ਆ, ਟੀਚ ਕਰਦੇ, ਉਹ ਅਸੀਂ ਜਿਹੜਾ ਆ ਨਹੀਂ ਬਰਦਾਸ਼ਤ ਕਰਾਂਗੇ। ਸੋ ਉਸ ਨੂੰ ਅਸੀਂ ਇਵੈਲੂਏਟ ਕਰਾਂਗੇ ਕਿਹੜੇ ਉਹਨਾਂ ਦੇ ਐਕਸ਼ਨ ਸੀਗੇ। ਸੋ ਇਹ ਕਾਫੀ ਜ਼ਿਆਦਾ ਜਿਹੜਾ ਵਿਰੋਧ ਹੋ ਰਿਹਾ ਹੈਗਾ। ਸੋ ਪਹਿਲੇ ਜਿਹੜੇ ਆਪਾਂ ਕਹਿ ਸਕਦੇ ਹਾਂ ਨੌਕ ਆਊਟ ਹੋਏ ਹੈਗੇ ਆ ਲੈਰੀ ਸਮਰਸ ਆ। ਸੋ ਇੱਕ ਬਹੁਤ ਵੱਡਾ ਜਿਹੜਾ ਦੁਨੀਆ ਦਾ ਆਪਾਂ ਕਹਿ ਸਕਦੇ ਸਕੈਂਡਲ ਆ, One of the biggest scandal ਆ ਪੂਰੇ ਵਰਲਡ ਦੇ ਵਿੱਚ ਜੇ ਦੇਖਿਆ ਜਾਵੇ, ਕਿਉਂਕਿ ਇਹਦੇ ਵਿੱਚ ਦੁਨੀਆ ਦੇ ਵੱਖ-ਵੱਖ ਮੁਲਕਾਂ ਦੇ ਲੋਕ ਜਿਹੜੇ ਆ ਉਹ ਇਦਾਂ ਦੇ ਜਿਹੜੇ ਸੈਕਸ ਅਫੈਂਡਰ ਆ, ਜੋ ਜੈਫਰੀ ਐਪਸਟੀਨ ਆ, ਉਹਦੇ ਨਾਲ ਪੂਰੀ ਤਰ੍ਹਾਂ ਇਨਵੋਲਵ ਸੀ, ਜਿੱਥੋਂ ਤੱਕ ਕਿ ਇੰਡੀਆ ਦੇ ਹਰਦੀਪ ਪੁਰੀ ਵਰਗੇ ਵੀ ਇੰਗਲੈਂਡ ਦੇ ਕਿੰਗ ਜਿਹੜੇ ਐਂਡਰਿਊ ਵਰਗੇ, ਸੋ ਅਮਰੀਕਾ ਦੇ ਤਾਂ ਲਗਭਗ ਸਾਰੇ ਪੋਲੀਟੀਸ਼ੀਅਨ, ਚਾਹੇ ਉਹ ਕਲਿੰਟਨ ਸੀ, ਐਲ ਗੋਰ ਸੀ, ਪ੍ਰੈਜ਼ੀਡੈਂਟ ਡੋਨਲਡ ਟਰੰਪ, ਉਹ ਬਹੁਤ ਜ਼ਿਆਦਾ ਜਿਹੜੇ ਪੋਲੀਟੀਸ਼ੀਅਨ ਆ ਉਹ ਇਹਦੇ ਵਿੱਚ ਇਨਵੋਲਵ ਸੀ।
ਸਕੈਂਡਲ ਆ ਵਾਕਈ। ਆਪਾਂ ਕਵਾਂਗੇ ਹਰਜੋਤ ਸਿੰਘ ਜੀ, ਮੈਨੂੰ ਲੱਗਦਾ ਵਾਟਰਗੇਟ ਤੋਂ ਵੀ ਵੱਡਾ ਸਕੈਂਡਲ ਆ ਇਹ। ਇਹ ਜਿਹੜਾ ਆ ਮੌਜੂਦਾ ਰਾਸ਼ਟਰਪਤੀ, ਸਿਟਿੰਗ ਰਾਸ਼ਟਰਪਤੀ ਤੇ ਸਾਬਕਾ ਰਾਸ਼ਟਰਪਤੀ ਅਮਰੀਕਾ ਦੇ, ਉਹਨਾਂ ਦੇ ਨਾਮ ਜਿਹੜੇ ਇਸ ਦੇ ਵਿੱਚ ਆ ਰਹੇ ਆ ਤੇ ਲੋਕ ਮੈਂ ਕਹਿੰਦਾ ਵੀ ਹਜਮ ਕਰੀ ਜਾ ਰਹੇ ਆ ਗੱਲਾਂ ਨੂੰ। ਚਲੋ ਫਿਰ ਵੀ ਚੰਗੇ ਆ ਲੋਕ ਵੀ ਰੌਲਾ ਪਾ ਰਹੇ ਆ ਇਸ ਦੇ ਵਿੱਚ, ਪਬਲਿਕ ਜਨਤਕ ਜਾਣਕਾਰੀ ਜਿਹੜੀ ਉਹ ਕਢਾਉਣ ਦੇ ਲਈ ਦਬਾਅ ਜਿਹੜਾ ਉਹਨਾਂ ਨੇ ਸਿਆਸਤਦਾਨਾਂ ਦੇ ਉੱਤੇ ਪਾਇਆ ਆ, ਉਹ ਬਹੁਤ ਵਧੀਆ ਉਪਰਾਲਾ ਆ ਲੋਕਾਂ ਦਾ। ਉਹਦੇ ਪ੍ਰੈਸ਼ਰ ਦੇ ਨਾਲ ਹੀ ਇਹ ਸਾਰਾ ਕੁਝ ਵਾਪਰਿਆ ਆ, ਉਸ ਦਬਾਅ ਦੇ ਨਾਲ ਹੀ ਇਹ ਸਾਰਾ ਕੁਝ ਹੋਇਆ ਆ। ਪਰ ਸਿਟਿੰਗ ਪ੍ਰੈਜ਼ੀਡੈਂਟ ਦਾ ਇੱਕ ਸੈਕਸ ਅਫੈਂਡਰ, ਸੈਕਸ ਰਿੰਗ ਦੇ ਵਿੱਚ ਨਾਮ ਆਉਣਾ, ਵਿਕਟਮ ਦੇ ਨਾਲ ਸਮਾਂ ਜਿਹੜਾ ਉਹ ਗੁਜ਼ਾਰਨਾ, ਸਾਬਕਾ ਰਾਸ਼ਟਰਪਤੀ, ਇੱਥੋਂ ਤੱਕ ਕਿ ਉਹ ਈਮੇਲਾਂ ਦੇ ਵਿੱਚ ਤਾਂ ਹੁਣ ਬੰਦਾ ਕਈ ਵਾਰੀ ਔਨ ਏਅਰ ਉਹ ਗੱਲਾਂ ਕਹਿ ਨਹੀਂ ਸਕਦਾ ਜਿਹੜੀਆਂ ਜਿਹੜੀਆਂ ਚੀਜ਼ਾਂ ਉਹਨਾਂ ਨੇ ਉਹਦੇ ਵਿੱਚ ਦੱਸੀਆਂ। ਬਿਲ ਕਲਿੰਟਨ ਤੇ ਟਰੰਪ ਹੁਣਾਂ ਦੇ ਆਪਸ ਦੇ ਵਿੱਚ ਉਹਨੂੰ ਲੈ ਕੇ ਕਈ ਜਿਹੜੀਆਂ ਕਿਆਸ ਰਹੀਆਂ ਆ ਉਹ ਛੇੜ ਦਿੱਤੀਆਂ ਆ। ਉਹ ਕਈ ਕੁਛ ਜਿਹੜਾ ਇਸ ਦੇ ਵਿੱਚ ਜਿਹੜਾ ਉਹ ਚੱਲ ਰਿਹਾ ਆ। ਸੋ ਅਮਰੀਕਾ ਦੇ ਇਤਿਹਾਸ ਦੇ ਵਿੱਚ ਸਭ ਤੋਂ ਵੱਡੇ ਸਕੈਂਡਲਸ ਦੇ ਵਿੱਚੋਂ ਇੱਕ ਇਸ ਮੌਕੇ ਜਿਹੜੀਆਂ Epstein files, Epstein sex offender ਤੇ ਸੈਕਸ ਰਿੰਗ, ਸੈਕਸ ਟ੍ਰੈਫਿਕਿੰਗ ਦਾ ਜਿਹੜਾ ਇਹ ਚੱਲ ਰਿਹਾ ਆ, ਉਸ ਬਾਰੇ ਚੀਜ਼ਾਂ ਜਿਹੜੀਆਂ ਉਹ ਸਾਹਮਣੇ ਆ ਰਹੀਆਂ ਆ। ਤੇ ਪਤਾ ਨਹੀਂ ਇਸ ਦਾ ਕਿਸ ਤਰੀਕੇ ਦੇ ਨਾਲ ਨਿਤਾਰਾ ਜਿਹੜਾ ਉਹ ਹੋਣਾ ਆ। ਲੋਕ ਵਾਚ ਕਰ ਰਹੇ ਆ, ਲੋਕ ਦੇਖ ਰਹੇ ਆ ਵੀ ਕੌਣ-ਕੌਣ ਅਸਲ ਦੇ ਵਿੱਚ ਜੋ ਕਹਿ ਰਿਹਾ ਆ ਤੇ ਕੀ ਹੈਗਾ ਆ ਇਹਦੇ ਵਿੱਚ ਜਿਹੜਾ ਉਹ ਹੋਊਗਾ। ਸੋ ਹਰਜੋਤ ਸਿੰਘ ਜੀ, ਉੱਦਾਂ ਦੇਖਿਆ ਜਾਵੇ ਜਿਹੜੇ ਕਾਂਗਰਸਮੈਨ ਜਿਨ੍ਹਾਂ ਨੇ ਬਾਈਪਾਰਟੀਜ਼ਨ ਨੇ ਜਿਹੜਾ ਬਿੱਲ ਲਿਆਂਦਾ ਸੀਗਾ, ਇੱਕ ਰਿਪਬਲਿਕਨ ਤੇ ਇੱਕ ਜਿਹੜੇ ਡੈਮੋਕ੍ਰੇਟ ਆ, ਉਹਨਾਂ ਦੇ ਇਸ ਬਿੱਲ ਲਿਆਉਣ ਤੋਂ ਬਾਅਦ ਦੇ ਵਿੱਚ ਹੀ ਇਹ ਸਾਰਾ ਮਾਮਲਾ ਜਿਹੜਾ ਉਹ ਅੱਗੇ ਤੋਂ ਅੱਗੇ ਵਧਿਆ। ਰਿਪਬਲਿਕਨਸ ਨੇ ਨਾ ਨੁੱਕਰ ਕਰਦੇ ਰਹੇ ਬੜਾ ਚਿਰ। ਇਹਨਾਂ ਨੇ ਇੱਕ ਨਵੀਂ ਜਿਹੜੀ ਚੁਣੀ ਗਈ ਸੀਗੀ ਐਰੀਜ਼ੋਨਾ ਤੋਂ ਰਿਪਰੈਜ਼ੈਂਟੇਟਿਵ, ਉਹਨੂੰ ਸਹੁੰ ਨਹੀਂ ਚੁਕਾਈ। ਫਿਰ ਜਦੋਂ ਹੁਣ ਸ਼ੱਟ ਡਾਊਨ ਆ ਗਿਆ, ਸਹੁੰ ਚੁੱਕ ਹੋ ਗਈ, ਫਿਰ ਉਹਨੇ ਸਾਈਨ ਕਰਤੇ, ਫਿਰ ਅੱਗੇ ਵਧਿਆ, ਫਿਰ ਜਿਹੜੀ ਉਹ ਰੋਕ ਟੋਕ ਲਾਈ ਟਰੰਪ ਹੋਣਾ ਨੇ ਬੜੀਆਂ ਇਸ ਦੇ ਵਿੱਚ ਲੱਤਾਂ ਜਿਹੜੀਆਂ ਫਸਾਈਆਂ ਵੀ ਨਾ ਭਾਈ ਆਪਾਂ ਇਹਨੂੰ ਰਿਲੀਜ਼ ਨਹੀਂ ਕਰਨਾ। ਫਿਰ ਲੋਕਾਂ ਦੇ ਦਬਾਅ ਅਧੀਨ ਆ ਕੇ ਜਿਹੜਾ ਇਵੈਂਚੁਅਲੀ ਇਹਨਾਂ ਨੂੰ ਰਿਲੀਜ਼ ਕਰਨਾ ਪੈ ਗਿਆ, ਕਰਨਾ ਪੈ ਰਿਹਾ ਆ। ਹੁਣ ਅਜੇ ਦੇਖੋ ਕਿਤੇ ਟਰੰਪ ਹੁਣੀ ਵੀਟੋ ਨਾ ਕਰ ਦੇਣ, ਘੱਟ ਚਾਂਸ ਆ ਉੱਦਾਂ, ਪਰ ਕੀ ਹੁੰਦਾ ਆ। ਪਰ ਦੁਨੀਆ ਦਾ ਸਭ ਤੋਂ ਵੱਡੇ ਜਿਹੜੇ ਸਕੈਂਡਲਸ ਦੇ ਵਿੱਚੋਂ ਇੱਕ, ਜਿਸ ਦੇ ਵਿੱਚ ਟੌਪ ਦੇ ਜਿਹੜੇ ਸੋ ਕਾਲਡ ਸਿਆਸਤਦਾਨ ਨੇਤਾ ਆ, ਉਹ ਇੱਥੇ ਇਸ ਦੇ ਵਿੱਚ ਇਨਵੋਲਵ ਨਜ਼ਰ ਆ ਰਹੇ ਹੈਗੇ ਆ।
ਜੀ।